ਅੱਜ ਸਤਾਰਾਂ ਅਕਤੂਬਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਸੰਗਰੂਰ ਬਲਾਕ ਧੂਰੀ ਵੱਲੋਂ,
ਬਲਾਕ ਧੂਰੀ ਜੀ, ਬਲਾਕ ਧੂਰੀ।
ਹਾਂਜੀ, ਬਲਾਕ ਧੂਰੀ ਵੱਲੋਂ ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਸਾਥੀ ਰਾਹਤ ਸਮੱਗਰੀ ਲੈ ਕੇ ਆਏ ਨੇ, ਉਹਨਾਂ ਬਾਰੇ ਸਾਥੀ ਤੋਂ ਜਾਣਨਾ ਚਾਹੁੰਦਾ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਜਿਹੜਾ ਤੁਸੀਂ ਰਾਹਤ ਲਾ ਕੇ ਆਏ ਹੋ?
ਅਸੀਂ ਜਿਵੇਂ ਸਰਕਾਰਾਂ ਨੇ ਕੋਈ ਆਪਣੇ ਕਿਸਾਨਾਂ ਦੀ ਬਾਂਹ ਨਹੀਂ ਫੜੀ, ਤਾਂ ਫਿਰ ਅਖੀਰ ਨੂੰ ਆਪਣੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਘਰ ਘਰ ਪਹਿਲਾਂ ਰਾਸ਼ਨ ਵੰਡਿਆ ਅਤੇ ਹੁਣ ਬੀਜ ਲੈ ਕੇ ਆਏ ਨੇ, ਪਹਿਲਾਂ ਵੀ ਲੈ ਕੇ ਆਏ ਤੇ ਆਹ ਸਮੱਗਰੀ ਬਚ ਗਈ ਜੀ, ਇਹ ਦੁਬਾਰੇ ਲੈ ਕੇ ਆਏ ਹਾਂ। ਫਿਰ ਵੀ ਜੇ ਲੋੜ ਪਊਗੀ ਤਾਂ ਹੋਰ ਵੀ ਸਮੱਗਰੀ ਜਿਹੜੀ ਦਿੱਤੀ ਜਾਊਗੀ। ਇਹ ਤੋਂ ਮਗਰੋਂ ਟਰੈਕਟਰ ਵੀ ਆਉਣਗੇ ਲੋਕਾਂ ਦੀ ਬਿਜਾਈ ਵਾਸਤੇ, ਹੋਰ ਵੀ ਜਿਹੜੀ ਚੀਜ਼ ਦੀ ਲੋੜ ਪਊਗੀ ਉਹਦਾ ਪ੍ਰਬੰਧ ਕੀਤਾ ਜਾਊ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਸਰਦਾਰ ਲਖਵਿੰਦਰ ਸਿੰਘ ਜੀ ਮੰਜਿਆਂ ਵਾਲੀ ਮੌਜੂਦ ਨੇ, ਉਹਨਾਂ ਤੋਂ ਜਾਣਨਾ ਚਾਹਾਂਗੇ ਕਿ ਅੱਜ ਬਾਰੇ ਕੀ ਕਹਿਣਗੇ। ਹਾਂਜੀ ਪ੍ਰਧਾਨ ਜੀ, ਅੱਜ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅੱਜ ਆਪਣੇ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਬਲਾਕ ਕਲਾਨੌਰ ਦੇ ਵਿੱਚ ਇੱਕ ਸੌ ਤਰਿਆਨਵੇਂ ਕੱਟੇ ਜਿਹੜੇ ਆ ਉਹ ਬੀਜ ਦੇ ਲੈ ਕੇ ਆਏ ਆ ਕਿਸਾਨ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀ ਵੱਲੋਂ ਸੰਘਰਸ਼ ਚੱਲਣੇ ਆ, ਤਾਂ ਜੋ ਆਉਣ ਵਾਲੇ ਸਮੇਂ 'ਚ ਇਹੋ ਜਿਹੇ ਹੜ੍ਹ ਜਿਹੜੇ ਆ ਉਹ ਨਾ ਆਉਣ। ਇਹਨਾਂ ਦਰਿਆਵਾਂ ਦੀ ਖਲਾਈ ਕਰਾਉਣੀ ਆ ਆਪਾਂ, ਇਹਨਾਂ ਦਰਿਆਵਾਂ ਦੇ ਜਿਹੜੇ ਬੰਨ੍ਹ ਆ ਉਹ ਪੱਕੇ ਕਰਾਉਣੇ ਆ ਤੇ ਫਸਲ ਦਾ ਜਿਹੜਾ ਪੂਰਾ ਮੁਆਵਜ਼ਾ ਲੈਣ ਵਾਸਤੇ ਆਪਾਂ ਜਿਹੜੇ ਮੋਰਚੇ ਲੱਗਣੇ ਆ। ਸਾਰੇ ਕਿਸਾਨਾਂ ਨੂੰ ਬੇਨਤੀ ਕਰਦੇ ਆ ਵੀ ਉਹਦੇ ਵਿੱਚ ਵੀ ਆਪਣੀ ਜਿਹੜੀ ਗਿਣਤੀ ਆ ਉਹ ਵੱਡੀ ਪੱਧਰ ਤੇ ਜਿਹੜੀ ਸ਼ਾਮਲ ਹੋਵੇ। ਤੇ ਆਉਣ ਵਾਲੇ ਸਮੇਂ 'ਚ ਜਥੇਬੰਦੀ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਬਹੁਤ ਹੀ ਸ਼ਲਾਘਾਯੋਗ ਆ ਵੀ ਫਸਲਾਂ ਦਾ ਜਿਹੜਾ ਨੁਕਸਾਨ ਹੋਇਆ ਉਹਨਾਂ ਕਿਸਾਨਾਂ ਵਾਸਤੇ ਅੱਜ ਬੀਜ ਲੈ ਕੇ ਆਏ ਸਾਡੇ ਭਰਾ। ਅਸੀਂ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਵੱਲੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਉਹਨਾਂ ਕਿਸਾਨਾਂ ਦਾ ਵੀ ਧੰਨਵਾਦ ਕਰਦੇ, ਉਹਨਾਂ ਲੋਕਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਮਤਲਬ ਇਸ ਇਲਾਕੇ ਵਾਸਤੇ ਉਗਰਾਹੀ ਕਰਕੇ ਇਕੱਠੀ ਕੱਲਾ ਕੱਲਾ ਰੁਪਈਆ ਇਕੱਠਾ ਕਰਕੇ ਅੱਜ ਉਹ ਹੜ੍ਹ ਪੀੜਤਾਂ ਦੀ ਜਿਹੜੀ ਮਦਦ ਕਰ ਰਹੇ ਆ। ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਤੇ ਆਉਣ ਵਾਲੇ ਸਮੇਂ 'ਚ ਜਿਹੜਾ ਜਥੇਬੰਦੀ ਨੇ ਗੰਨਾ ਕਿਸਾਨਾਂ ਦੀ ਮਾਰ ਪਈ ਆ, ਉਹ ਗੰਨਾ ਕਿਸਾਨਾਂ ਨੂੰ ਬੀਜ ਦੇਣਾ, ਇਹ ਡੀ ਏ ਪੀ ਦੇਣੀ ਆ, ਅਜੇ ਬਹੁਤ ਸਾਰੇ ਹੋਰ ਆਪਣਾ ਜਿਹੜਾ ਸਮਾਨ ਆਊਗਾ। ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਕਿਸਾਨ ਆ ਉਹ ਬਹੁਤ ਤਰੀਕੇ ਨਾਲ ਹਲੰਮਣ ਨਾਲ ਇਸ ਨੂੰ ਜਿਹੜਾ ਉਹ ਲੈਣ ਤੇ ਕੋਈ ਵੀ ਹੁੱਲੜਬਾਜ਼ੀ ਜਿਹੜੀ ਲੋਕਾਂ ਨੂੰ ਕਰਨੀ ਨਹੀਂ ਚਾਹੀਦੀ, ਕਿਉਂਕਿ ਜਥੇਬੰਦੀ ਨੇ ਬਹੁਤ ਸਮਾਨ ਹੋਰ ਭੇਜਣਾ। ਇਹ ਅਜੇ ਮਤਲਬ ਸ਼ੁਰੂਆਤ ਆ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ, ਜਿਨ੍ਹਾਂ ਨੇ ਗੁਰਦਾਸਪੁਰ ਦੇ ਹੜ੍ਹ ਪੀੜਤਾਂ ਦੀ ਜਿਹੜੀ ਬਾਂਹ ਫੜੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹ ਜਿਹੜੇ ਹੜ੍ਹ ਆ ਇਹ ਪੱਕੇ ਤੌਰ ਤੇ ਰੋਕਣੇ ਆ, ਉਹਨਾਂ ਸੰਘਰਸ਼ਾਂ ਦੇ ਵਿੱਚ ਵੀ ਵੱਧ ਤੋਂ ਵੱਧ ਜਿਹੜਾ ਆਪਾਂ ਇਹ ਸ਼ਮੂਲੀਅਤ ਕਰਨੀ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।